ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਗੁੱਲੀ ਡੰਡੇ ਦੇ ਬਾਰੇ ਵੀ ਗੁੱਲੀ ਡੰਡੇ ਦੀ ਹੁਣ ਰੋਕਥਾਮ ਆਪਾਂ ਕਿਵੇਂ ਕਰੀਏ, ਕਿਹੜੀ ਕਿਹੜੀ ਦਵਾਈ ਵਰਤੀਏ, ਕੀ ਹੱਲ ਸਕਦਾ ਗਾ, ਤੇ ਸਾਰਾ ਕੁਝ ਇਹਦੇ ਵਿੱਚ ਦੱਸਾਂਗੇ ਬਾਈ। ਵੀਡੀਓ ਸਾਰੀ ਸੁਣ ਲਿਓ, ਵੀਡੀਓ ਪੂਰੀ ਵਧੀਆ ਬਣਾਈ ਹੋਈ ਹੈਗੀ, ਡਿਟੇਲ ਦੱਸੀ ਹੋਈ ਹੈ ਜਿੰਨੇ ਕੁ ਜੋਗਰੇ ਹੈਗੇ ਆਂਗੇ। ਤੇ ਬਾਹਲੇ ਵੱਡੇ ਇੰਜੀਨੀਅਰ ਤਾਂ ਨਹੀਂ ਖੈਰ ਆਪਾਂ ਹੈਗੇ, ਜੇ ਮੈਂ ਤੁਹਾਨੂੰ ਕਹਿ ਵੀ ਮੈਂ ਬਾਹਲੀ ਟੈਕਨੀਕਲ ਤਰੀਕੇ ਨਾਲ ਖੇਤੀ ਕਰਦਾ ਬਾਈ, ਉਹ ਸਾਡੀ ਵੀ ਖਰਾਬ ਖਰੂਬ ਕਈ ਵਾਰ ਜਾਂਦੀ ਹੈ, ਕੋਈ ਚੱਕਰ ਨਹੀਂ, ਜਿਵੇਂ ਹੁਣ ਇੱਥੇ ਘੱਟ ਹਰੀ ਹੋਈ ਹੈਗੀ। ਤੇ ਵੀ ਚੱਲ ਜਿੰਨੇ ਕੁ ਜੋਗੇ ਹੈਗੇ ਆ ਦੱਸ ਦਿੰਦੇ ਆ, ਤੇ ਭਰਾ ਕਮੈਂਟ ਕਰ ਦਿਆ ਕਰੋ ਚੰਗੇ ਮਾੜੇ ਯਾਰ, ਜਿਵੇਂ ਤੁਹਾਨੂੰ ਲੱਗਿਆ ਸਹੀ ਦੱਸਿਓ। ਤੇ ਆਪਾਂ ਵੀਡੀਓ ਪਾਉਣੇ ਹੁੰਦੇ ਆਂਗੇ, ਕੋਈ ਐਂ ਫੁੱਦੂ ਜਿਹੇ ਬਲੌਗ ਨਹੀਂ ਬਣਾਉਂਦੇ ਵੀ ਤੀਵੀਂ ਦਿਖਾਓ ਪੈਸੇ ਕਮਾਉਣ ਵਾਲਾ ਕੰਮ ਤਾਂ ਆਪਣੇ ਕੋਲ ਹੈ ਨਹੀਂਗਾ। ਤੇ ਜਿੰਨੇ ਕੁ ਜੋਗੇ ਜਾਣਕਾਰੀ ਹੈਗੀ ਆ ਕੋਲੇ ਉਨੀ ਕੁ ਆਪਾਂ ਦੱਸ ਦਿੰਦੇ ਆ, ਤੇ ਤੁਸੀਂ ਵੀ ਆਪਦੀ ਜਾਣਕਾਰੀ ਸ਼ੇਅਰ ਕਰਿਆ ਕਰੋ, ਤੇ ਆਪਾਂ ਕਮੈਂਟ ਪੜ੍ਹਦੇ ਵੀ ਆ, ਸਾਰਿਆਂ ਦੇ ਜਵਾਬ ਵੀ ਦਿੰਦੇ ਆ, ਤੇ ਜੇ ਕੋਈ ਚੰਗਾ ਲੱਗੇ ਆਪਾਂ ਵੀਡੀਓ ਵੀ ਬਣਾ ਦਿੰਦੇ ਹੁੰਦੇ ਆ, ਕੋਈ ਚੱਕਰ ਨਹੀਂ, ਆਪਾਂ ਐਡੇ ਵੱਡੇ ਬਾਹਲੇ ਵੱਡੇ ਯੂਟਿਊਬਰ ਨਹੀਂ ਹੈਗੇ। ਬਾਈ ਗੁੱਲੀ ਡੰਡੇ ਦੇ ਬਾਰੇ ਕੀ ਸਿਸਟਮ ਆ ਹੁਣ ਤੁਹਾਨੂੰ ਮੈਂ ਦੱਸਾਂ ਵੀ ਹੁਣ ਲਾਸਟ ਸਟੇਜ ਆ, ਠੀਕ ਆ। ਜੇ ਤੁਹਾਡੇ ਗੁੱਲੀ ਡੰਡਾ ਹੈਗਾ ਹੁਣ ਕੰਟਰੋਲ ਕਰ ਲਓ, ਇਸ ਤੋਂ ਬਾਅਦ 'ਚ ਫਿਰ ਕੋਈ ਫਾਇਦਾ ਨਹੀਂ ਹਨਾ। ਫਾਇਦਾ ਕਿਉਂ ਨਹੀਂ ਬਾਈ, ਹੁਣ ਹਰੇਕ ਦੀ ਲਗਭਗ ਪਚਵੰਜਾ ਛਪੰਜਾ ਦਿਨਾਂ ਦੀ ਕਣਕ ਹਰੇਕ ਹਰੇਕ ਜ਼ਿਮੀਂਦਾਰ ਦੀ ਹੋ ਗਈ, ਕਿਸੇ ਦੀ ਗੇਤੀ ਹੈ ਕਿਸੇ ਦੀ ਪਛੇਤੀ, ਉਸ ਹਿਸਾਬ ਨਾਲ ਮਗਰ ਮੂਹਰਾ ਤਾਂ ਹੈਗਾ ਗਾ ਵੀ ਚੱਲ ਊਂ ਲੱਗ ਹੀ ਲਵੇ ਇੰਨੇ ਕੁ ਦਿਨਾਂ ਦੇ ਸਭ ਕੋਈ। ਅਤੇ ਮੀਂਹ ਮੂੰਹ ਪਿਆ ਹੋਇਆ ਚੰਗਾ, ਸਾਰਾ ਕੁਛ ਵਧੀਆ ਗਾ, ਅਤੇ ਗਰੋਥ ਸੋਹਣੀ ਆ ਕਣਕਾਂ ਦੀ, ਹਰੀਆਂ ਹੋਣ 'ਚ ਤਾਂ ਥੋੜ੍ਹੀਆਂ ਹੀ ਖਰਾਬ ਹੋ ਗਈਆਂ ਸੀ, ਅਤੇ ਕਣਕਾਂ ਊਂ ਬਹੁਤ ਸੋਹਣੀਆਂ ਖੜ੍ਹੀਆਂ ਇਸ ਟਾਈਮ। ਅਤੇ ਬਈ ਹੁਣ ਵਿੱਚ ਭਰਾ ਕੀ ਕਰੀ ਜਾਂਦੇ, ਗੁੱਲੀ ਡੰਡੇ ਤੋਂ ਰੋਕਣ ਲਈ ਸਨਕੋਰ ਸਿੱਟੀ ਜਾਂਦੇ ਕਣਕਾਂ 'ਚ ਆਹ ਸਟੇਜ 'ਚ ਆ ਕੇ। ਬਾਈ ਜੇ ਸਨਕੋਰ ਨਾਲ ਕਣਕ ਖਰਾਬ ਹੋ ਗਈ ਨਾ, ਇੱਦੂ ਬਾਅਦ 'ਚ ਝਾੜ ਸੌ ਪਰਸੈਂਟ ਘਟਣਾ ਹੀ ਆ, ਇੱਦੂ ਬਾਅਦ 'ਚ ਕੋਈ ਹੱਲ ਨਹੀਂ। ਪਹਿਲੇ ਪਾਣੀ 'ਤੇ ਸਨਕੋਰ ਕਦੇ ਕੰਮ ਕਰ ਜਾਂਦੀ ਆ ਮਾੜਾ ਮੋਟਾ, ਠੀਕ ਆ, ਮੰਨਦੇ ਆ ਗੱਲ ਕਰਦੀ ਆ ਕੰਮ। ਜੇ ਕੁਦਰਤੀ ਕਣ ਮਿਣਕਣੀ ਹੋ ਗਈ ਅਤੇ ਉੱਧਰੋਂ ਤੁਹਾਡੀ ਸਨਕੋਰ ਪਾਈ ਹੋਈ ਹੈਗੀ, ਅਤੇ ਤੁਸੀਂ ਐਂ ਲਾ ਲਓ ਗੱਡੀ ਤੁਹਾਡੀ ਕਣਕ ਚੜੂ ਚੜੂਗੀ ਅਤੇ ਝਾੜ ਵੀ ਘਟਣਾ ਬਾਈ ਸੰਭਵ ਆ। ਕਿਉਂ ਹੁਣ ਇਹ ਸੱਠ ਦਿਨਾਂ ਦੀ ਲਵੇ ਲੱਗ ਗਈ, ਇੱਦੂ ਬਾਅਦ 'ਚ ਇਹਦੇ ਖੁਰਾਕ ਵੀ ਨਹੀਂ ਕੁਛ ਕੰਮ ਕਰਦੀ। ਜੇ ਆਪਾਂ ਕਹਿ ਦਈਏ ਵੀ ਇੱਦੂ ਬਾਅਦ 'ਚ ਆਪਾਂ ਖੁਰਾਕ ਦੇ ਕੇ ਕਾਇਮ ਕਰ ਲਾਂਗੇ ਪਹਿਲੇ ਪਾਣੀ ਤੇ ਚੱਲ ਠੀਕ ਆ, ਕੁਛ ਹੱਦ ਤੱਕ ਆਪਾਂ ਧੱਕਾ ਕਰ ਜਾਂਦੇ ਸਨਕੋਰ ਵਾਲਾ ਵੀ। ਖੈਰ ਬਹੁਤ ਚੰਗੀਆਂ ਦਵਾਈਆਂ ਆਈਆਂ ਪਈਆਂ ਯਾਰ, ਕੋਈ ਏਡੀ ਖਾਸ ਜ਼ਰੂਰਤ ਨਹੀਂ ਵੀ ਸਨਕੋਰ ਪਾ ਕੇ ਕੰਟਰੋਲ ਕਰਨੀ ਆਪਾਂ ਗੁੱਲੀ ਡੰਡਾ। ਅਤੇ ਸਭ ਤੋਂ ਪਹਿਲਾਂ ਤਾਂ ਯਾਰ ਵੀ ਗੁੱਲੀ ਡੰਡਾ ਜੇ ਹੈਗਾ ਤੁਹਾਡੇ ਵਾਹਣ 'ਚ, ਐਤਕੀ ਤਾਂ ਫਿਲਹਾਲ ਹੈਗਾ ਹੀ ਘੱਟ ਆ, ਲਗਭਗ ਬਹੁਤ ਘੱਟ ਗੁੱਲੀ ਡੰਡਾ ਐਤਕੀ, ਸਭ ਨੂੰ ਹੀ ਪਤਾ ਹੈਗਾ, ਕਿਉਂ ਕਣਕਾਂ ਹੀ ਮਸਾਂ ਹਰੀਆਂ ਹੋਈਆਂ, ਗੁੱਲੀ ਡੰਡੇ ਕਿੱਥੋਂ ਹਰੇ ਹੋ ਜਾਣਗੇ ਹੈ ਨਾ। ਅਤੇ ਜੇ ਹੈਗਾ ਵੀ ਆ ਬਾਈ, ਬਹੁਤ ਦਵਾਈਆਂ ਆਈਆਂ ਹੋਈਆਂ, ਦਵਾਈਆਂ ਵੀ ਦੱਸਾਂਗੇ ਆਪਾਂ, ਬਾਏ ਨੇਮ ਹੀ ਦੱਸ ਦਿਆਂਗੇ, ਆਪਾਂ ਨੂੰ ਕਿਸੇ ਦਾ ਕੋਈ ਡਰ ਨਹੀਂ।
ਆਪਾਂ ਤਾਂ ਆਪਦੇ ਕਿਸਾਨ ਭਰਾਵਾਂ ਦਾ ਫਾਇਦਾ ਦੇਖਣਾ ਗਾ, ਕੁਛ ਨਹੀਂ ਗਾ ਕੋਈ ਆਪਾਂ ਕੰਪਨੀ ਕੰਪਨੀ ਦੇ ਮਗਰ ਨਹੀਂ ਲੱਗਦੇ, ਕਿਸੇ ਮਗਰ ਨਹੀਂ ਲੱਗਦੇ, ਜਿਹੜੇ ਆਪਦੇ ਤਜਰਬੇ ਕਰੇ ਹੋਏ ਆ। ਜੇ ਆਪਾਂ ਕਹਿ ਦਈਏ ਵੀ ਕਿਸੇ ਤੋਂ ਸੁਣੇ ਪੁੱਛੇ ਨਹੀਂ ਹੈਗੇ, ਵੀ ਆਪਦੇ ਤਜਰਬੇ ਆਪਣੇ। ਜੇ ਤਾਂ ਬਾਈ ਤੁਹਾਡੇ ਗੁੱਲੀ ਡੰਡਾ ਥੋੜ੍ਹਾ ਹੈਗਾ, ਵੀ ਘੱਟ ਹੈਗਾ ਗੁੱਲੀ ਡੰਡਾ, ਫੇਰ ਤਾਂ ਯਾਰ ਤੁਸੀਂ ਪਾ ਲਓ ਟੌਪਿਕ। ਟੌਪਿਕ ਦਵਾਈ ਵਧੀਆ, ਕਣਕ ਨੂੰ ਨੁਕਸਾਨ ਨਹੀਂ ਕਰਦੀ। ਅਤੇ ਜੇ ਤੁਹਾਡਾ ਮਨ ਨਹੀਂ ਖੜ੍ਹਦਾ ਟੌਪਿਕ ਟੂਪਿਕ ਹੀ, ਤੁਸੀਂ ਕਹੋਗੇ ਪੁਰਾਣੀਆਂ ਹੋ ਗਈਆਂ ਯਾਰ, ਇਹਨਾਂ ਨੂੰ ਹੁਣ ਕਿਹੜਾ ਦਵਾਈਆਂ, ਟੌਪਿਕ ਟੂਪਿਕ ਕਿਹੜਾ ਪੁੱਛਦਾ ਹੁਣ ਅੱਜ ਕੱਲ੍ਹ। ਅਤੇ ਬਾਈ ਫਿਰ ਤੁਸੀਂ ਪਾ ਸਕਦੇ ਹੋ ਐਕਸਲ ਦਵਾਈ, ਸਿਰਾ ਰਿਜ਼ਲਟ ਆ ਯਾਰ, ਓਰੀਜਨਲ ਐਕਸਲ ਦਵਾਈ ਜਿਹੜੀ। ਇੱਕ ਤਾਂ ਸਲਟ ਵਿਕਦੇ ਆ ਇਹਦੇ ਨਾਂ 'ਤੇ, ਵੀ ਹੋਰ ਕੰਪਨੀਆਂ ਵੀ ਵੇਚੀ ਜਾਂਦੀਆਂ ਨੇ, ਪੀ ਆਈ ਹੋਰ ਇਹੋ ਜਿਹੀਆਂ ਕੁਛ ਕੰਪਨੀਆਂ ਵੀ ਐਕਸਲ ਦਵਾਈ ਵੇਚੀ ਜਾਂਦੀਆਂ। ਜਿਹੜੀ ਓਰੀਜਨਲ ਐਕਸਲ ਹੁੰਦੀ ਹੈ, ਸ਼ਾਇਦ ਸਿੰਜੈਂਟਾ ਦੀ ਹੁੰਦੀ ਹੈ ਮੇਰੇ ਹਿਸਾਬ 'ਚ, ਵੀ ਉਹ ਤੁਸੀਂ ਲਿਆ ਕੇ ਪਾ ਲਓ। ਬਹੁਤ ਯਾਰ ਘੈਂਟ ਕਣਕ ਇੱਕ ਉਹ ਹੈਗੀ, ਦਵਾਈ ਹੈਗੀ। ਕਣਕ ਨੂੰ ਇੱਕ ਪਰਸੈਂਟ ਨੁਕਸਾਨ ਨਹੀਂ ਯਾਰ, ਘਿਓ ਵਾਂਗੂ ਲੱਗਦੀ ਆ ਕਣਕ ਨੂੰ। ਅਸੀਂ ਤਾਂ ਅੱਜ ਤੋਂ ਜਦੋਂ ਪਹਿਲੇ ਪਹਿਲੇ ਸਾਲ ਆਈ ਆਈ ਹੈ ਐਕਸਲ ਦਵਾਈ, ਉਦੋਂ ਅਸੀਂ ਪਹਿਲੇ ਸਾਲ ਹੀ ਲਿਆ ਕੇ ਢੋਲ ਨਾਲ ਛਿੜਕਤੀ ਸੀ ਸਾਰੇ ਵਾਹਣ 'ਤੇ ਵਾਢੇ ਲਾ। ਅਤੇ ਸਾਨੂੰ ਬਥੇਰੇ ਕਹਿੰਦੇ ਸੀ ਮਾਰੋਗੇ ਕਣਕ, ਐਂ ਕਰੋਗੇ ਯਾਰ। ਕਣਕ ਨੂੰ ਜਿਵੇਂ ਜੇ ਯੂਰੀਏ ਦਾ ਗੱਟਾ ਪਾ ਤਾ, ਉਸ ਰੋਡ 'ਤੇ ਲੱਗੀ ਸੀ, ਘਿਓ ਵਾਂਗੂ ਲੱਗੀ ਕਣਕ ਨੂੰ। ਅਤੇ ਵਿੱਚ ਭਰਾਵਾਂ ਨਾਲ ਗੱਲ ਹੁੰਦੀ ਆਪਣੀ ਵੀ, ਪੁੱਛਦੇ ਰਹਿੰਦੇ ਆਗੇ ਵੀ ਕਿਵੇਂ ਹੈਗਾ। ਵਿੱਚ ਕਹਿੰਦੇ ਯਾਰ ਜਿਨ੍ਹਾਂ ਦੇ ਜ਼ਿਆਦਾ ਹੁੰਦਾ ਨਜਾਇਜ਼, ਐਕਸਲ ਤੋਂ ਵੀ ਨਹੀਂ ਕੰਟਰੋਲ ਹੁੰਦਾ ਗੁੱਲੀ ਡੰਡਾ ਹੈ ਨਾ, ਉਹ ਕਹਿੰਦੇ ਅਸੀਂ ਵਿੱਚ ਟੌਪਿਕ ਪਾ ਦਿੰਦੇ ਹੁੰਦੇ ਇੱਕ ਪੈਕਟ ਵੀ। ਪਰ ਆਪਣਾ ਕੋਈ ਪਰਸਨਲ ਤਜਰਬਾ ਨਹੀਂ, ਨਾ ਹੀ ਮੈਂ ਤੁਹਾਨੂੰ ਕਹਿਣਾ ਗਾ ਵੀ ਪਾਓ। ਇੱਕ ਅੱਧੇ ਕਿੱਲੇ 'ਤੇ ਤਜਰਬਾ ਕਰਕੇ ਦੇਖ ਲਿਓ। ਊਂ ਪਾਉਂਦੇ ਬਹੁਤ ਭਰਾ, ਜੇ ਕੋਈ ਪਾਉਂਦਾ ਗਾ ਰਿਜ਼ਲਟ ਹੈਗਾ, ਕਮੈਂਟ ਜ਼ਰੂਰ ਕਰਿਓ ਭਰਾ। ਅਤੇ ਇੱਕ ਬਾਹਰ ਦੀ ਦਵਾਈ ਅਲਟਾਲਨ, ਪਤਾ ਨਹੀਂ ਕੀ ਨਾਂ ਇਹੋ ਜਿਹਾ, ਅਤੇ ਉਹ ਦਵਾਈ ਵੀ ਕੰਟਰੋਲ ਕਰਦੀ ਹੈ ਗੁੱਲੀ ਡੰਡੇ ਨੂੰ। ਪਰ ਬਾਈ ਜੇ ਵਾਹਣ ਗਿੱਲਾ ਗਾ, ਉਹ ਫਿਰ ਉਹ ਨਾ ਛਿੜਕ ਲਿਓ। ਟਾਲਸ ਇਹੋ ਜਿਹਾ ਕੁਛ ਨਾਂ ਉਹਦਾ, ਅਲਟਾਲਸ। ਅਤੇ ਉਹ ਦਵਾਈ ਬਾਈ ਜੇ ਵਾਹਣ ਗਿੱਲਾ ਹੋਵੇ, ਥੱਲੇ ਧਰਤੀ ਗਿੱਲੀ ਆ, ਅਤੇ ਜੇ ਤੁਸੀਂ ਉਹ ਛਿੜਕਤੀ, ਤੁਹਾਡੀ ਕਣਕ ਨਹੀਂ ਬਚੂਗੀ, ਕਣਕ ਤੁਹਾਡੀ ਗੱਡੀ ਚੜ੍ਹਨੀ ਤੈਅ ਆ ਗਈ ਬਾਈ। ਉਹ ਤਾਂ ਮੈਂ ਦੇਖਿਆ ਗਾ, ਇੱਕ ਆਪਣੇ ਖਾਸ ਬੰਦੇ ਨੇ ਪਾਤੀ ਸੀ ਅਤੇ ਵਿਚਾਰੇ ਦੀ ਕਣਕ ਖਰਾਬ ਕਰਤੀ ਸੀ ਯਾਰ, ਵੀ ਇੰਨੀ ਤੇਜ਼ ਦਵਾਈ ਆ। ਜੇ ਥੱਲੇ ਵਾਹਣ ਸੁੱਕਾ ਫਿਰ ਉਹਨੂੰ ਕੁਛ ਨਹੀਂ ਹੁੰਦਾ, ਫਿਰ ਕੰਮ ਵਧੀਆ ਕਰਦੀ ਆ। ਖੈਰ ਦਵਾਈ ਬਹੁਤ ਤਕੜੀ ਆ ਉਹ, ਐਂ ਨਹੀਂ ਹੈਗਾ ਵੀ ਦਵਾਈ ਮਾੜੀ ਹੈਗੀ। ਅਤੇ ਇੱਕ ਬਾਈ ਦਵਾਈ ਧੁੱਪ ਚੜ੍ਹੀ ਤੋਂ ਛਿੜਕ ਲਓ, ਦੋ ਚਾਰ ਕਿੱਲੇ ਛਿੜਕ ਲਓ, ਚਾਹੇ ਥੋੜ੍ਹਾ ਛਿੜਕ ਲਓ, ਕੋਈ ਚੱਕਰ ਨਹੀਂ ਵੀ ਯਾਰ, ਵੀ ਰੀਝ ਨਾਲ ਦਵਾਈ ਛਿੜਕ ਲਓ। ਅਤੇ ਵਿੱਚ ਹੁਣ ਵਿੱਚ ਭਰਾ ਪੁੱਛਦੇ ਆ ਵੀ ਵਿੱਚ ਸਾਡੇ ਗੁੱਲੀ ਬਾਥੂ ਵੀ ਆ ਯਾਰ, ਵੀ ਟੂ ਫੋਰ ਡੀ ਜਾਂ ਇਹੋ ਜਿਹੀ ਵਿੱਚ ਰਲਾ ਲਈਏ। ਬਾਈ ਨਾ ਰਲਾਓ ਯਾਰ, ਕੰਪਨੀ ਰਿਕਮੈਂਡ ਨਹੀਂ ਕਰਦੀ ਕੋਈ ਵੀ ਦਵਾਈ ਵਿੱਚ ਰਲਾਉਣੀ ਉਹਦੇ ਐਕਸਲ ਦੇ ਜਾਂ ਹੋਰ ਦੇ, ਕੱਲੀ ਛਿੜਕ ਲਓ ਯਾਰ। ਜਿਹੜੀ ਇਹ ਟੂ ਫੋਰ ਡੀ ਹੁੰਦੀ ਆ ਜਾਂ ਹੋਰ ਹੁੰਦੀ ਆ, ਬਾਥੂ ਵਾਲੀ ਦਵਾਈ ਹੁੰਦੀ ਹੈਗੀ, ਟੂ ਫੋਰ ਡੀ ਵਧੀਆ ਹੁੰਦੀ ਹੈਗੀ ਸਾਰਿਆਂ ਤੋਂ।
ਵੀ ਅਸੀਂ ਤਾਂ ਉਹੀ ਛਿੜਕ ਦਿਆਂਗੇ, ਜੇ ਪਾਲਕ ਪੂਲਕ ਜੀ ਹੋਵੇ ਵਾਹਣ 'ਚ ਮਾਰ ਦਿੰਦੇ ਹੁੰਦੇ ਆਂਗੇ। ਵੀ ਉਹ ਤਾਂ ਯਾਰ ਬਾਥੂ ਬੂਥੂ ਵਾਲੀ ਤਾਂ ਅਸੀਂ ਐਂ ਕਰਦੇ ਹੁੰਦੇ ਆਂਗੇ ਵੀ ਜਿਵੇਂ ਜਿੱਥੇ ਵੱਧ ਆ ਉੱਥੇ ਹੌਲੀ ਤੁਰ ਕੇ ਮਾਰਤਾ ਅਤੇ ਜਿੱਥੇ ਘੱਟ ਆ ਉੱਥੇ ਮਾੜਾ ਜਿਹਾ ਤੇਜ਼ ਤੁਰ ਕੇ ਮਾਰ ਦਿੰਦੇ ਹੁੰਦੇ ਆ। ਵੀ ਚੱਕਰ ਕੀ ਆ ਇਹਦੇ ਨਾਲ ਵੀ ਦਵਾਈ ਘੱਟ ਪੈਂਦੀ ਆ ਅਤੇ ਰਿਜ਼ਲਟ ਸਾਨੂੰ ਪ੍ਰੋਪਰ ਮਿਲ ਜਾਂਦਾ ਹੈਗਾ ਆਪਾਂ ਨੂੰ। ਅਸੀਂ ਤਾਂ ਬਈ ਐਂ ਕਰਦੇ ਹੁੰਦੇ ਹਾਂ, ਬਾਕੀ ਤੁਸੀਂ ਆਪਦੇ ਤਜਰਬੇ ਸ਼ੇਅਰ ਕਰਿਓ ਵੀ ਕਿਵੇਂ ਕਰਦੇ ਹੁੰਦੇ ਹੋ। ਅਸੀਂ ਤਾਂ ਜਿੱਥੇ ਕਿਤੇ ਵੱਧ ਦੌਗੀ ਹੁੰਦੀ ਹੈਗੀ ਵੀ ਰੇਹ ਸੁੱਟਣ ਵੇਲੇ ਦੇਖ ਲੈਂਦੇ ਹਾਂ। ਰੇਹ ਸੁੱਟਣ ਕੇ ਵੀ ਜਦੋਂ ਢੋਲੀ ਚੱਕ ਲਈ ਯਾਰ, ਤੁਰੇ ਜਾਂਦੇ ਜਰਕ ਜਰਕ ਤੁਰੇ ਜਾਂਦੇ, ਭੱਜੇ ਜਾਂਦੇ ਹੈਗੇ। ਜਿੱਥੇ ਜਾ ਕੇ ਐਂ ਹੁੰਦਾ ਗਾ ਵੀ ਇੱਥੇ ਹੁਣ ਵੀ ਦੌਗੀ ਜ਼ਿਆਦੇ ਆ ਗਈ, ਉੱਥੇ ਮਾੜਾ ਜਿਹਾ ਪੈਰ ਜਿਹਾ ਮਲ ਲਿਆ, ਦੋ ਕੁ ਮਿੰਟ ਹੌਲੀ ਹੋ ਕੇ ਮਾਰਤੀ, ਫੇਰ ਜਿੱਥੇ ਘੱਟ ਗਿਆ ਉੱਥੇ ਫੇਰ। ਜੇ ਤੁਹਾਡੇ ਲੱਗੀ ਹੋਈ ਆ ਅੱਡ ਵਾਲੀ ਸਰੋਂ ਅਤੇ ਐਕਸਲ ਦਵਾਈ ਤਾਂ ਖੈਰ ਕੁਛ ਕਹਿੰਦੀ ਨਹੀਂ ਛੇਤੀ ਛੇਤੀ ਇਹਨੂੰ। ਅਤੇ ਰੱਖਿਓ ਬਾਈ ਆਪਦਾ ਬਚਾਈ, ਕਈ ਵਾਰ ਤੁਸੀਂ ਮੱਥਾ ਮਾਰਿਆ, ਬੀਜ ਪਾਈ ਬੈਠੇ, ਸਾਰੀ ਸੇਵਾ ਕਰੀ ਬੈਠੇ ਅਤੇ ਹੁਣ ਚੱਲੀ ਖੜ੍ਹੀ ਹੈ ਸਰੋਂ। ਕਦੇ ਜੇ ਉੱਤੇ ਵੱਜ ਗਿਆ ਫੁਹਾਰਾ ਵੀ ਤੁਹਾਡੀ ਦੌਗੀ ਆੜ ਖਰਾਬ ਹੋ ਜੇ ਲੱਗੀ ਹੋਈ, ਉਹਦਾ ਕੋਈ ਫਾਇਦਾ ਨਹੀਂ ਗਾ। ਅਤੇ ਆਪਦਾ ਬਚਾਅ ਰੱਖ ਕੇ ਖੇਤੀ ਕਰ ਲਓ, ਵਧੀਆ ਰਹੋਗੇ। ਅਤੇ ਬਾਈ ਧਰਨੇ 'ਤੇ ਜ਼ਰੂਰ ਪਹੁੰਚਿਓ ਅਤੇ ਅੱਜ ਬਹੁਤ ਵੱਡਾ ਇਕੱਠ ਆ ਉੱਥੇ, ਜ਼ਰੂਰ ਜਾਇਓ ਬਾਈ। ਸਾਡੇ ਪਿੰਡੋਂ ਵੀ ਬਹੁਤ ਬੱਸ ਭਰ ਕੇ ਗਈ ਹੈਗੀ। ਅਤੇ ਤੁਸੀਂ ਕਹੋਗੇ ਹੁਣ ਤੂੰ ਤਾਂ ਗਿਆ ਨਹੀਂ ਗਾ ਬਾਈ, ਆਪਾਂ ਪਹਿਲਾਂ ਜਾਏ ਸੀ, ਬਹੁਤ ਵੀਡੀਓਆਂ ਪਾਈਆਂ ਪਰ ਦੇਖੀਆਂ ਕਿਸੇ ਨੇ ਨਹੀਂ, ਸੱਚੀ ਗੱਲ ਆ ਇਹ। ਅਤੇ ਆਪਣੇ ਹੋਰ ਖੇਤੀਬਾੜੀ ਦੀ ਜਾਣਕਾਰੀ ਲਈ, ਟਰੈਕਟਰ ਟੱਪਿਆਂ ਦੀ ਜਾਣਕਾਰੀ ਬਾਈ ਆਪਾਂ ਸਾਰਾ ਕੁਛ ਪਾਉਂਦੇ ਹੁੰਦੇ ਹਾਂ। ਦੇਖਣ ਲਈ YouTube ਅਤੇ Facebook channel ਆਪਣਾ ਫੋਲੋ ਕਰ ਲਓ। ਧੰਨਵਾਦ ਜੀ।